ਤਾਂ ਬਿਲਕੁਲ ਵਾਲਡ ਸਿਟੀ ਦੇ ਜਿਹੜੇ ਲੋਕ ਨੇ, ਵਸਨੀਕ ਨੇ, ਵਪਾਰੀ ਨੇ, ਭਾਵੇਂ ਕੱਪੜਾ ਵਪਾਰੀ ਨੇ, ਹੋਟਲ ਕਾਰੋਬਾਰੀ ਨੇ, ਭਾਵੇਂ ਛੋਟਾ ਵਪਾਰੀ ਕੋਈ ਵੱਡਾ ਵਪਾਰੀ ਹੈ, ਬਹੁਤ ਵੱਡੀ ਰਾਹਤ ਮਿਲਣ ਜਾ ਰਹੀ ਹੈ, ਕਿਉਂਕਿ ਜੋ ਵਾਲਡ ਸਿਟੀ ਅੰਦਰ ਜਿਹੜੇ ਵੀ ਮੀਟਰ ਅਪਲਾਈ ਕਰਦੇ ਸੀ ਬਿਜਲੀ ਦੇ ਜਾਂ ਲੋਡ ਵਧਾਉਣ ਵਾਸਤੇ ਅਪਲਾਈ ਕਰਦੇ ਸੀਗੇ, ਹੁਣ ਉਹਨਾਂ ਨੂੰ ਐਨਓਸੀ ਦੀ ਜਿਹੜੀ ਜ਼ਰੂਰਤ ਹੈ ਉਹ ਨਹੀਂ ਪਵੇਗੀ, ਕਿਉਂਕਿ ਜਿਹੜੀ ਐਨਓਸੀ ਦੀ ਸ਼ਰਤ ਲਗਾਈ ਗਈ ਸੀ ਉਹ ਹੁਣ ਖਤਮ ਕੀਤੀ ਗਈ ਹੈ। ਔਰ ਲੋਕਾਂ ਨੂੰ ਲਗਾਤਾਰ ਜਾਗਰੂਕ ਕੀਤਾ ਜਾ ਰਿਹਾ ਹੈ ਔਰ ਕਾਫੀ ਜ਼ਿਆਦਾ ਲੋਕ ਨੇ ਅੱਜ ਇਸ ਕੈਂਪ ਵਿੱਚ ਵੀ ਪਹੁੰਚੇ ਸੀਗੇ, ਔਰ ਜਿਸ ਦੇ ਤਹਿਤ ਕਿ ਲੋਕਾਂ ਨੂੰ ਜਾਗਰੂਕ ਕੀਤਾ ਗਿਆ ਵੀ ਹੁਣ ਜਿਹੜੇ ਤੁਹਾਡੇ ਬਿਜਲੀ ਦੇ ਮੀਟਰ ਨੇ ਵਾਲਡ ਸਿਟੀ ਅੰਦਰ ਖਾਸ ਕਰਕੇ, ਉਹ ਨਾਲ ਨਾਲ ਜਿਹਨੇ ਵੀ ਤੁਸੀਂ ਲੋਡ ਵਧਾਉਣੇ ਨੇ ਉਹ ਬਿਨਾਂ ਨਗਰ ਨਿਗਮ ਦੀ ਜਿਹੜੀ ਕਿ ਉਹ ਐਨਓਸੀ ਤੋਂ ਬਗੈਰ ਹੀ ਤੁਸੀਂ ਅਪਲਾਈ ਕਰ ਸਕਦੇ ਹੋ, ਔਰ ਤੁਹਾਨੂੰ ਜਿਹੜਾ ਕਿ ਬਹੁਤ ਘੱਟ ਸਮੇਂ ਅੰਦਰ ਜੋ ਵੀ ਤੁਹਾਨੂੰ ਰਿਕੁਆਇਰਮੈਂਟ ਹੈ ਤੁਹਾਡੀਆਂ ਉਹ ਪੂਰੀਆਂ ਕੀਤੀਆਂ ਜਾਣਗੀਆਂ। ਔਰ ਬਹੁਤ ਵੱਡਾ ਜਿਹੜਾ ਕਿ ਕਦਮ ਜਿੱਥੇ ਕਿ ਐਮਐਲਏ ਡਾਕਟਰ ਅਜੇ ਗੁਪਤਾ ਵੱਲੋਂ ਚੁੱਕਿਆ ਗਿਆ ਸੀ। ਬਹੁਤ ਲੰਮੇ ਸਮੇਂ ਤੋਂ ਲਗਾਤਾਰ ਲੋਕ ਜਿਹੜੇ ਕਿ ਉਹਨਾਂ ਤਾਈਂ ਪਹੁੰਚ ਰਹੇ ਸੀ ਔਰ ਮੰਗ ਕਰ ਰਹੇ ਸੀ ਵੀ ਇਹ ਜਿਹੜੀ ਉਹਨਾਂ ਦੀ ਦਿੱਕਤ ਆ ਰਹੀ ਹੈ ਉਹ ਹੱਲ ਕਰਵਾਈ ਜਾਵੇ, ਤੇ ਅੱਜ ਉਹ ਜਿਹੜੀ ਦਿੱਕਤ ਹੱਲ ਕਰਵਾਉਣ ਤੋਂ ਬਾਅਦ ਜਿਹੜਾ ਕਿ ਪਹਿਲਾ ਕੈਂਪ ਲਗਾਇਆ ਗਿਆ ਹੈ ਪੀਐਸਪੀਸੀਐਲ ਵੱਲੋਂ, ਜਿੱਥੇ ਕਿ ਹੁਣ ਸੁਵਿਧਾ ਕੇਂਦਰਾਂ ਵਿੱਚ ਵੀ ਲੋਕ ਜਿਹੜੇ ਨੇ ਉਹ ਅਪਲਾਈ ਕਰ ਸਕਣਗੇ ਤੇ ਆਪਣੇ ਬਿਜਲੀ ਦੇ ਨਵੇਂ ਮੀਟਰ ਜਾਂ ਉਹਨਾਂ ਦਾ ਲੋਡ ਵਧਾਉਣ ਵਾਸਤੇ ਜਿਹੜਾ ਕਿ ਉਹ ਬੜੇ ਆਰਾਮ ਨਾਲ ਆਪਣੇ ਕੰਮ ਕਰਵਾ ਸਕਣਗੇ।
ਮੈਂ ਚਾਹਾਂਗਾ ਕਿ ਇੱਕ ਵਾਰੀ ਕੈਮਰਾ ਤੁਸੀਂ ਉੱਪਰ ਜਿਹੜਾ ਬੈਨਰ ਲੱਗਾ ਪਿੱਛੇ, ਇਹਦੇ ਵੱਲ ਕੈਮਰਾ ਜ਼ਰੂਰ ਘੁਮਾਓ ਔਰ ਪਹਿਲੀ ਲਾਈਨ ਪੜ੍ਹੋ। ਉਹਦੇ ਤੇ ਲਿਖਿਆ ਪੰਜਾਬ ਸਰਕਾਰ ਵੱਲੋਂ ਵੱਡੀ ਰਾਹਤ। ਸੋ ਇਹ ਵਾਕਈ ਇਸ ਰਾਹਤ ਨੂੰ ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ। ਇਹ ਇੱਕ ਬੜੀ ਵੱਡੀ ਪ੍ਰੋਬਲਮ ਸੀਗੀ ਵਾਲਡ ਸਿਟੀ ਅੰਮ੍ਰਿਤਸਰ ਦੀ। ਸੋ ਇਹਦੇ 'ਚ ਕੋਈ ਵੀ ਬੰਦਾ ਅਗਰ ਜਦੋਂ ਛੋਟਾ ਮੋਟਾ ਕਾਰੋਬਾਰੀ ਜਾਂਦਾ ਸੀਗਾ, ਵੱਡਾ ਕਾਰੋਬਾਰੀ ਜਾਂਦਾ ਸੀਗਾ, ਕਿਸੇ ਨੇ ਘਰ ਆਪਣਾ ਕੋਈ ਇੱਕ ਕਮਰਾ ਪਾ ਲਿਆ, ਕੋਈ ਇੱਕ ਕਿਲੋ ਵਾਟ ਵੀ ਲੋਡ ਵਧਾਉਣਾ, ਉਹਦਾ ਲੋਡ ਨਹੀਂ ਸੀ ਵੱਧ ਸਕਦਾ, ਕਿਉਂਕਿ ਇਹਦੇ ਲਈ ਕਹਿੰਦੇ ਸੀਗੇ ਐਨ ਓ ਸੀ ਲੈ ਕੇ ਆਓ ਐਮ ਟੀ ਪੀ ਡਿਪਾਰਟਮੈਂਟ ਤੋਂ। ਤੇ ਐਮ ਟੀ ਪੀ ਡਿਪਾਰਟਮੈਂਟ ਤੋਂ ਤੁਹਾਨੂੰ ਪਤਾ ਐਨ ਓ ਸੀ ਮਿਲਦੀ ਨਹੀਂ, ਉਹਦੇ 'ਚ ਆਪਣੇ ਬੜੇ ਕਾਨੂੰਨ ਨੇ ਉਹਨਾਂ ਦੇ। ਸੋ ਇਹ ਇਹ ਸਾਰੀ ਪ੍ਰੋਬਲਮ ਜਿਹੜੀ ਮੈਂ ਆਪਣੀ ਪਾਰਟੀ ਦੇ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨਾਲ ਵੀ ਕੀਤੀ ਔਰ ਆਪਣੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨਾਲ ਔਰ ਪ੍ਰਭਾਰੀ ਮਨੀਸ਼ ਸਿਸੋਦੀਆ ਜੀ ਨਾਲ। ਉਹਨਾਂ ਨੇ ਉੱਥੇ ਡਿਊਟੀ ਲਗਾਈ, ਜੈਸਮਿਨ ਜੀ ਦੀ ਟੀਮ ਸੀਗੀ, ਉਹਨਾਂ ਨੇ ਸਾਰਾ ਪੰਜਾਬ ਦੀ ਜਿੰਨੀ ਐਡਮਿਨਿਸਟ੍ਰੇਸ਼ਨ ਹੈ ਪੀ ਐਸ ਪੀ ਸੀ ਐਲ ਦੀ, ਫਿਰ ਕਾਰਪੋਰੇਸ਼ਨ ਦੀ, ਇਹਨਾਂ ਨਾਲ ਮਿਲ ਕੇ ਸਾਡੇ ਖਹਿਰਾ ਸਾਹਿਬ ਜਿਹੜੇ ਇਸ ਵੇਲੇ ਡਿਪਟੀ ਚੀਫ ਨੇ ਅੰਮ੍ਰਿਤਸਰ ਦੇ ਪੀ ਐਸ ਪੀ ਸੀ ਐਲ ਦੇ, ਇਹਨਾਂ ਨੇ ਬੜੀ ਮਿਹਨਤ ਕੀਤੀ ਔਰ ਅਸੀਂ ਸਾਰਿਆਂ ਨੇ ਰਲ ਮਿਲ ਕੇ ਜਿਹੜਾ ਇਹਦੇ 'ਤੇ ਤਕਰੀਬਨ ਸਾਨੂੰ ਇੱਕ ਸਾਲ ਲੱਗ ਗਿਆ, ਕਿਉਂਕਿ ਮੈਂ ਸਤੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਜ਼ੀਰੋ ਆਵਰ ਦੇ ਵਿੱਚ ਵੀ ਇਹ ਸਵਾਲ ਚੁੱਕਿਆ ਸੀਗਾ ਕਿ ਇਹ ਜਿਹੜੀ ਕੰਡੀਸ਼ਨ ਲਗਾਈ ਗਈ ਹੈ ਬੜੀ ਨਜਾਇਜ਼ ਹੈ। ਇੱਕ ਬੰਨੇ ਤੇ ਅਸੀਂ ਕਹਿੰਦੇ ਹਾਂ, ਇਨਵਾਈਟ ਕਰਦੇ ਹਾਂ ਕਿ ਕਾਰੋਬਾਰੀਆਂ ਨੂੰ ਕਿ ਤੁਸੀਂ ਪੰਜਾਬ 'ਚ ਆਓ, ਤੁਹਾਨੂੰ ਅਸੀਂ ਸਿੰਗਲ ਵਿੰਡੋ ਦਿਆਂਗੇ। ਇੱਕ ਬੰਨੇ ਹੈ ਜਿਹੜੀ ਬਹੁਤ ਗਲਤ ਸ਼ਰਤ ਲਗਾਈ ਹੈ ਪਹਿਲੀਆਂ ਸਰਕਾਰਾਂ ਨੇ, ਸਾਨੂੰ ਇਹਨੂੰ ਖਤਮ ਕਰਨਾ ਚਾਹੀਦਾ। ਤਾਂ ਅੱਜ ਉਹ ਮ- ਸਮਾਂ ਆ ਗਿਆ, ਅੱਜ ਟਾਈਮ ਆ ਗਿਆ ਕਿ ਬੜੀ ਵੱਡੀ ਇੱਕ ਰਾਹਤ ਜਿਹੜੀ ਹੈ ਅੰਮ੍ਰਿਤਸਰ ਦੇ ਵਾਲਡ ਸਿਟੀ ਦੇ ਕਾਰੋਬਾਰੀਆਂ ਨੂੰ, ਈਵਨ ਜਿਹੜੇ ਉੱਥੇ ਲੋਕ ਰਹਿੰਦੇ ਨੇ ਉਹਨਾਂ ਨੂੰ, ਰੈਜ਼ੀਡੈਂਸ਼ੀਅਲ। ਸੋ ਮੈਂ ਆਪਣੇ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ, ਮਨੀਸ਼ ਸਿਸੋਦੀਆ ਜੀ ਦਾ, ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਔਰ ਜੈਸਮੀਨ ਜੀ ਦਾ ਔਰ ਖਾਸ ਤੌਰ ਤੇ ਇਹਨਾਂ ਦਾ ਅ, ਖਹਿਰਾ ਸਾਹਿਬ ਦਾ ਔਰ ਇਹਨਾਂ ਦੀ ਸਾਰੀ ਟੀਮ ਦਾ, ਪਰਾਸ਼ਰ ਸਾਹਿਬ ਦਾ, ਸਭ ਦਾ ਮੈਂ ਧੰਨਵਾਦ ਕਰਦਾ ਕਿ ਅੱਜ ਅੰਮ੍ਰਿਤਸਰ ਦੇ ਲੋਕਾਂ ਨੂੰ ਬਹੁਤ ਵੱਡੀ ਇੱਕ ਰਾਹਤ ਮਿਲੀ ਹੈ ਔਰ ਜਿੰਨੀ ਟਰਾਂਸਪੇਰੈਂਸੀ ਨਾਲ ਇਹ ਕੰਮ ਹੋਇਆ, ਇਹਦੇ ਨਾਲ ਵਾਕਈ ਇੱਕ ਬਹੁਤ ਵੱਡਾ ਸੁਨੇਹਾ ਜਿਹੜਾ ਲੋਕਾਂ 'ਚ ਜਾਏਗਾ ਕਿ ਸਰਕਾਰ ਜਿਹੜੀ ਹੈ ਸਾਫ਼ ਨੀਅਤ ਵਾਲੀ ਸਰਕਾਰ ਹੈ, ਆਮ ਲੋਕਾਂ ਲਈ ਕੁਝ ਕਰਨਾ ਚਾਹੁੰਦੀ ਹੈ ਔਰ ਕਰ ਰਹੀ ਹੈ। ਸੋ ਮੈਂ ਇੱਕ ਵਾਰੀ ਫੇਰ ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਔਰ ਲੋਕਾਂ ਨੂੰ ਅਪੀਲ ਕਰਦਾ ਕਿ ਇਹ ਜਿਹੜਾ ਅ, ਜਿਹੜੀ ਇਹ ਇਹ ਸ਼ਰਤ ਹਟਾਈ ਹੈ, ਇਹ ਕੋਈ ਟੈਂਪਰੇਰੀ ਨਹੀਂ ਹੈ, ਇਹ ਪਰਮਾਨੈਂਟ ਹੈ, ਇਹ ਰਹੂਗੀ। ਹੁਣ ਕੋਈ ਘਬਰਾਹਟ ਪਾਉਣ ਦੀ ਜਾਂ ਘਬਰਾਹਟ ਖਾਣ ਦੀ ਲੋੜ ਨਹੀਂ ਹੈ। ਤੁਸੀਂ ਆਰਾਮ ਨਾਲ ਆਓ, ਆਰਾਮ ਨਾਲ ਆ ਕੇ ਆਪਣਾ ਇੱਥੇ ਡਿਪਾਰਟਮੈਂਟ 'ਚ ਜਿਹੜੇ ਕੰਸਰਨਡ ਆਫੀਸਰਸ ਨੇ ਉਹਨਾਂ ਨੂੰ ਮਿਲੋ। ਜੇ ਤੁਹਾਨੂੰ ਕਿਸੇ ਨੂੰ ਕੋਈ ਦਿੱਕਤ ਆਉਂਦੀ ਹੈ ਤੇ ਐਸਸੀ ਸਾਹਿਬ ਖੈਰਾ ਸਾਹਿਬ ਬੈਠੇ, ਉਹਨਾਂ ਨੂੰ ਮਿਲੋ ਜਾ ਕੇ। ਉਹਦੇ ਬਾਵਜੂਦ ਵੀ ਕੋਈ ਦਿੱਕਤ ਆਉਂਦੀ ਹੈ ਤੇ ਸਾਡਾ ਆਫਿਸ ਹਾਥੀ ਗੇਟ ਦੇ ਵਿੱਚ, ਉੱਥੇ ਅਸੀਂ ਬੈਠੇ ਹਾਂ, ਸਾਡੀ ਟੀਮ ਬੈਠੀ ਹੈ, ਤੁਸੀਂ ਆ ਕੇ ਮਿਲੋ। ਤੁਹਾਡਾ ਪੂਰੀ ਇਮਾਨਦਾਰੀ ਦੇ ਨਾਲ ਤੁਹਾਡੇ ਕਨੈਕਸ਼ਨ ਜਿਹੜੇ ਆ ਤੁਹਾਨੂੰ ਮਿਲਣਗੇ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਸਰਕਾਰ ਹੋਰ ਵੀ ਆਮ ਲੋਕਾਂ ਲਈ ਜਿਹੜੇ ਹਿੱਤਾਂ ਦੇ ਕੰਮ ਨੇ ਕਾਰੋਬਾਰੀਆਂ ਦੇ, ਉਹ ਅਸੀਂ ਕਰਾਂਗੇ। ਧੰਨਵਾਦ।
ਬਿਲਕੁਲ ਜੀ, ਬਿਲਕੁਲ। ਅ, ਕੀ ਕਹਿਣਾ ਸਰ, ਤੁਸੀਂ ਦੱਸੋ ਜੀ, ਅ, ਇਹ ਜਿਹੜੇ ਕੈਂਪ ਨੇ ਰੈਗੂਲਰ ਲੱਗਣਗੇ?
ਨਹੀਂ, ਕੈਂਪ ਨਹੀਂ ਗਾ, ਇਹ ਰੈਗੂਲਰ ਸਾਡਾ ਉੱਥੇ ਸੁਵਿਧਾ ਸੈਂਟਰ ਬਣਿਆ। ਇਹਦੇ ਅੱਜ ਸ਼ੁਰੂ ਕਰਨ ਵਾਸਤੇ ਇਹ ਅਸੀਂ ਇਹ ਸ਼ੁਰੂਆਤ ਕੀਤੀ ਆ। ਸਾਡਾ ਬ- ਬਕਾਇਦਾ ਸੁਵਿਧਾ ਸੈਂਟਰ, ਜਿੱਦਾਂ ਤੁਸੀਂ ਆਮ ਤੌਰ ਤੇ ਕੋਈ ਵੀ ਕਨੈਕਸ਼ਨ ਲੈਂਦੇ ਜੇ, ਉਦਾਂ ਹੀ ਅਪਲਾਈ ਹੋਣੇ ਆ। ਇਹਦੇ ਨਾਲ ਲੋਕਾਂ ਨੂੰ ਸੁ- ਕੋਈ ਐਵੇਂ ਘਬਰਾਹਟ ਦੀ ਜ਼ਰੂਰਤ ਨਹੀਂ ਗੀ। ਅਸੀਂ ਡਾਕੂਮੈਂਟ ਉੱਥੇ ਲਿਖ ਕੇ ਕੋਈ ਉਹਦਾ ਜਿਹੜਾ ਜਿਹੜੇ ਜਿਹੜੇ ਚੀਜ਼ ਚਾਹੀਦੇ ਨੇ, ਨਾਰਮਲ ਜੋ ਵੀ ਹੈਗੇ ਨੇ, ਇੱਕ ਬੈ- ਆਪਣੀ ਪ੍ਰਾਪਰਟੀ ਦੀ, ਜੇ ਪ੍ਰਾਪਰਟੀ ਦੀ ਰਜਿਸਟਰੀ ਕੋਈ ਨਹੀਂ ਹੈਗੀ, ਤੁਸੀਂ ਪ੍ਰਾਪਰਟੀ ਦੀ ਰਸੀਦ ਲਾ ਸਕਦੇ ਜੇ, ਆਧਾਰ ਕਾਰਡ ਲਾਉਣਾ, ਫੋਟੋਆਂ ਲਾਉਣੀਆਂ, ਉਹ ਅਸੀਂ ਲਾ ਦਾਂਗੇ। ਕੋਈ ਇਦਾਂ ਦੀ ਮੁਸ਼ਕਲ ਨਹੀਂ ਹੈਗੀ। ਇਹ ਇਹ ਸਾਰਾ ਇਹਦੇ ਨਾਲ ਜਿਹੜਾ ਵਾ ਇਹ ਬੜੀ ਵੱਡੀ ਰਾਹਤ ਮਿਲੀ ਆ। ਬਿਜਲੀ ਬੋਰਡ ਦਾ ਵੀ ਆਉਣ ਸਮੇਂ 'ਚ ਕਰੋੜਾਂ ਰੁਪਈਏ ਦਾ ਰੈਵਨਿਊ ਦਾ ਵਾਧਾ ਹੋਣਾ, ਕਿਸੇ ਨੇ ਲੋਡ ਵਧਾਉਣਾ, ਉਹ ਸਰਕਾਰਾਂ ਜਿਹੜਾ ਵਾ ਜੋ ਜਿਨ੍ਹਾਂ ਨੂੰ ਜੁਰਮਾਨੇ ਪੈਂਦੇ ਸੀ, ਕੋਈ ਲੋਡ ਚੈੱਕ ਕਰ ਜਾਂਦਾ ਸੀ, ਉਹ ਬੜੀ ਵੱਡੀ ਰਾਹਤ ਆ। ਹੁਣ ਇਹਨਾਂ ਨੂੰ ਸ਼ਬਦਾਂ 'ਚ ਬਿਆਨ ਕਰੀਏ, we thankful to the government, thankful to the M L A ਸਾਹਿਬ, ਜਿਨ੍ਹਾਂ ਦੀ ਇਹ ਮਿਹਨਤ ਨਾਲ
ਸ਼ਬਦਾਂ 'ਚ ਕਹਿਣਾ ਹੋਵੇ ਤਾਂ ਸਿੰਪਲ ਪ੍ਰੋਸੀਜਰ ਹੋ ਗਿਆ, ਅੱਗੇ ਨਾਲੋਂ ਹੋ ਰਹੀ ਹੈ।
ਕੋਈ ਸਿੰਪਲ ਆਲਰੇਡੀ, ਬਿਲਕੁਲ ਸਿੰਪਲ, ਜਿਸ ਤਰ੍ਹਾਂ ਤੁਸੀਂ ਕਰਦੇ ਹੋ। No N O C, no N O C required. ਸਿਰਫ ਗਲਿਆਰਾ, ਗਲਿਆਰੇ ਦੇ ਵਿੱਚ ਅਸੀਂ ਲਵਾਂਗੇ, ਉਹ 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 ਚਾਹੀਦੀ ਆ, ਲੇਕਿਨ ਗਲਿਆਰੇ 'ਚ ਬਹੁਤ ਛੋਟਾ ਜਿਹਾ ਗਲਿਆਰਾ, ਉਹਦੇ ਵਿੱਚ ਇੰਨੇ ਜ਼ਿਆਦਾ ਕਨੈਕਸ਼ਨ ਤੇ ਇੱਥੇ ਹੀ ਆ। ਬਹੁਤ ਚੰਗਾ ਜੀ, ਵਾਹਿਗੁਰੂ ਜੀ, ਚੱਲ ਠੀਕ ਹੈ।
ਖਹਿਰਾ ਸਾਹਿਬ, ਕਿੰਨੇ ਕੁ ਬੈਨੀਫੀਸ਼ੀਅਰੀ ਨੇ ਜੀ, ਕਿੰਨੇ ਕੁ ਲੋਕਾਂ ਨੂੰ ਰਾਹਤ ਮਿਲਣ ਜਾ ਰਹੀ ਹੈ?
ਇਹ ਜਿਹੜਾ ਵੇਖੋ, ਸਾਡੇ ਕੋਲ ਇੱਥੇ ਕੋਈ ਸੱਤਰ ਤੋਂ ਅੱਸੀ ਹਜ਼ਾਰ ਕਨੈਕਸ਼ਨ ਨੇ ਇਹ ਵਾਲਡ ਸਿਟੀ ਦੇ ਵਿੱਚ, ਤੇ ਸਾਰੇ ਕਾਰੋਬਾਰ ਨੇ, ਜ਼ਿਆਦਾ ਕਮਰਸ਼ੀਅਲ ਕਨੈਕਸ਼ਨ ਨੇ, ਤੇ ਇਹ ਬਹੁਤ ਲੋਡ ਵਧਾਉਣ ਵਾਲਾ ਸੀ। ਇਹ ਛੇ ਸਾਲਾਂ ਤੋਂ ਆਪਾਂ ਕਹਿ ਦਈਏ ਵੀ ਦੋ ਹਜ਼ਾਰ ਉੱਨੀ 'ਚ ਇਹ ਐਨਓਸੀ ਦਾ ਇਹਨਾਂ ਨੇ ਕਾਰਪੋਰੇਸ਼ਨ ਨੇ ਲਾਇਆ ਸੀ, ਤੇ ਅੱਜ ਦੋ ਹਜ਼ਾਰ ਆਪਣੇ ਪੱਚੀ ਹੋ ਗਈ ਆ, ਤੇ ਤੁਸੀਂ ਆਪ ਹਿਸਾਬ ਲਾ ਲਓ ਵੀ ਇਹ ਕਿੱਡਾ ਵੱਡਾ ਫਾਇਦਾ। ਕੋਈ ਕੋਈ ਛੋਟਾ ਦੁਕਾਨਦਾਰ ਹੋਵੇ, ਵੱਡਾ ਹੋਟਲ ਵਾਲਾ ਮਾਲਕ ਹੋਵੇ, ਕੋਈ ਕਿਸੇ ਨੇ ਨਵਾਂ ਕਨੈਕਸ਼ਨ ਘਰ ਦਾ ਲੈਣਾ ਹੋਵੇ, ਬਹੁਤ ਬੰਦਸ਼ਾਂ ਸੀ, ਬਹੁਤ ਹਰਾਸਮੈਂਟ ਸੀ। ਉਹ ਸਾਰਾ ਮਤਲਬ ਕਿ ਇਹ ਪੰਜਾਬ ਸਰਕਾਰ ਨੇ ਇਹ ਜਿਹੜੀ ਸ਼ਰਤ ਹਟਾਈ ਆ, ਆਉਣ ਵਾਲੇ ਸਮੇਂ ਦੇ ਵਿੱਚ ਸਾਰੇ ਲੋਕਾਂ ਨੂੰ ਬਹੁਤ ਇਹਦਾ ਵੱਡਾ ਬੈਨੀਫਿਟ ਮਿਲੂਗਾ। ਹਾਂ, thank thank.
ਮੈਂ ਚਾਹਾਂਗਾ ਕਿ ਇੱਕ ਵਾਰੀ ਕੈਮਰਾ ਤੁਸੀਂ ਉੱਪਰ ਜਿਹੜਾ ਬੈਨਰ ਲੱਗਾ ਪਿੱਛੇ, ਇਹਦੇ ਵੱਲ ਕੈਮਰਾ ਜ਼ਰੂਰ ਘੁਮਾਓ ਔਰ ਪਹਿਲੀ ਲਾਈਨ ਪੜ੍ਹੋ। ਉਹਦੇ ਤੇ ਲਿਖਿਆ ਪੰਜਾਬ ਸਰਕਾਰ ਵੱਲੋਂ ਵੱਡੀ ਰਾਹਤ। ਸੋ ਇਹ ਵਾਕਈ ਇਸ ਰਾਹਤ ਨੂੰ ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ। ਇਹ ਇੱਕ ਬੜੀ ਵੱਡੀ ਪ੍ਰੋਬਲਮ ਸੀਗੀ ਵਾਲਡ ਸਿਟੀ ਅੰਮ੍ਰਿਤਸਰ ਦੀ। ਸੋ ਇਹਦੇ 'ਚ ਕੋਈ ਵੀ ਬੰਦਾ ਅਗਰ ਜਦੋਂ ਛੋਟਾ ਮੋਟਾ ਕਾਰੋਬਾਰੀ ਜਾਂਦਾ ਸੀਗਾ, ਵੱਡਾ ਕਾਰੋਬਾਰੀ ਜਾਂਦਾ ਸੀਗਾ, ਕਿਸੇ ਨੇ ਘਰ ਆਪਣਾ ਕੋਈ ਇੱਕ ਕਮਰਾ ਪਾ ਲਿਆ, ਕੋਈ ਇੱਕ ਕਿਲੋ ਵਾਟ ਵੀ ਲੋਡ ਵਧਾਉਣਾ, ਉਹਦਾ ਲੋਡ ਨਹੀਂ ਸੀ ਵੱਧ ਸਕਦਾ, ਕਿਉਂਕਿ ਇਹਦੇ ਲਈ ਕਹਿੰਦੇ ਸੀਗੇ ਐਨ ਓ ਸੀ ਲੈ ਕੇ ਆਓ ਐਮ ਟੀ ਪੀ ਡਿਪਾਰਟਮੈਂਟ ਤੋਂ। ਤੇ ਐਮ ਟੀ ਪੀ ਡਿਪਾਰਟਮੈਂਟ ਤੋਂ ਤੁਹਾਨੂੰ ਪਤਾ ਐਨ ਓ ਸੀ ਮਿਲਦੀ ਨਹੀਂ, ਉਹਦੇ 'ਚ ਆਪਣੇ ਬੜੇ ਕਾਨੂੰਨ ਨੇ ਉਹਨਾਂ ਦੇ। ਸੋ ਇਹ ਇਹ ਸਾਰੀ ਪ੍ਰੋਬਲਮ ਜਿਹੜੀ ਮੈਂ ਆਪਣੀ ਪਾਰਟੀ ਦੇ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨਾਲ ਵੀ ਕੀਤੀ ਔਰ ਆਪਣੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨਾਲ ਔਰ ਪ੍ਰਭਾਰੀ ਮਨੀਸ਼ ਸਿਸੋਦੀਆ ਜੀ ਨਾਲ। ਉਹਨਾਂ ਨੇ ਉੱਥੇ ਡਿਊਟੀ ਲਗਾਈ, ਜੈਸਮਿਨ ਜੀ ਦੀ ਟੀਮ ਸੀਗੀ, ਉਹਨਾਂ ਨੇ ਸਾਰਾ ਪੰਜਾਬ ਦੀ ਜਿੰਨੀ ਐਡਮਿਨਿਸਟ੍ਰੇਸ਼ਨ ਹੈ ਪੀ ਐਸ ਪੀ ਸੀ ਐਲ ਦੀ, ਫਿਰ ਕਾਰਪੋਰੇਸ਼ਨ ਦੀ, ਇਹਨਾਂ ਨਾਲ ਮਿਲ ਕੇ ਸਾਡੇ ਖਹਿਰਾ ਸਾਹਿਬ ਜਿਹੜੇ ਇਸ ਵੇਲੇ ਡਿਪਟੀ ਚੀਫ ਨੇ ਅੰਮ੍ਰਿਤਸਰ ਦੇ ਪੀ ਐਸ ਪੀ ਸੀ ਐਲ ਦੇ, ਇਹਨਾਂ ਨੇ ਬੜੀ ਮਿਹਨਤ ਕੀਤੀ ਔਰ ਅਸੀਂ ਸਾਰਿਆਂ ਨੇ ਰਲ ਮਿਲ ਕੇ ਜਿਹੜਾ ਇਹਦੇ 'ਤੇ ਤਕਰੀਬਨ ਸਾਨੂੰ ਇੱਕ ਸਾਲ ਲੱਗ ਗਿਆ, ਕਿਉਂਕਿ ਮੈਂ ਸਤੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਜ਼ੀਰੋ ਆਵਰ ਦੇ ਵਿੱਚ ਵੀ ਇਹ ਸਵਾਲ ਚੁੱਕਿਆ ਸੀਗਾ ਕਿ ਇਹ ਜਿਹੜੀ ਕੰਡੀਸ਼ਨ ਲਗਾਈ ਗਈ ਹੈ ਬੜੀ ਨਜਾਇਜ਼ ਹੈ। ਇੱਕ ਬੰਨੇ ਤੇ ਅਸੀਂ ਕਹਿੰਦੇ ਹਾਂ, ਇਨਵਾਈਟ ਕਰਦੇ ਹਾਂ ਕਿ ਕਾਰੋਬਾਰੀਆਂ ਨੂੰ ਕਿ ਤੁਸੀਂ ਪੰਜਾਬ 'ਚ ਆਓ, ਤੁਹਾਨੂੰ ਅਸੀਂ ਸਿੰਗਲ ਵਿੰਡੋ ਦਿਆਂਗੇ। ਇੱਕ ਬੰਨੇ ਹੈ ਜਿਹੜੀ ਬਹੁਤ ਗਲਤ ਸ਼ਰਤ ਲਗਾਈ ਹੈ ਪਹਿਲੀਆਂ ਸਰਕਾਰਾਂ ਨੇ, ਸਾਨੂੰ ਇਹਨੂੰ ਖਤਮ ਕਰਨਾ ਚਾਹੀਦਾ। ਤਾਂ ਅੱਜ ਉਹ ਸਮਾਂ ਆ ਗਿਆ, ਅੱਜ ਟਾਈਮ ਆ ਗਿਆ ਕਿ ਬੜੀ ਵੱਡੀ ਇੱਕ ਰਾਹਤ ਜਿਹੜੀ ਹੈ ਅੰਮ੍ਰਿਤਸਰ ਦੇ ਵਾਲਡ ਸਿਟੀ ਦੇ ਕਾਰੋਬਾਰੀਆਂ ਨੂੰ, ਈਵਨ ਜਿਹੜੇ ਉੱਥੇ ਲੋਕ ਰਹਿੰਦੇ ਨੇ ਉਹਨਾਂ ਨੂੰ ਰੈਜ਼ੀਡੈਂਸ਼ੀਅਲ। ਸੋ ਮੈਂ ਆਪਣੇ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ, ਮਨੀਸ਼ ਸਿਸੋਦੀਆ ਜੀ ਦਾ, ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਔਰ ਜੈਸਮੀਨ ਜੀ ਦਾ ਔਰ ਖਾਸ ਤੌਰ ਤੇ ਇਹਨਾਂ ਦਾ ਖਹਿਰਾ ਸਾਹਿਬ ਦਾ ਔਰ ਇਹਨਾਂ ਦੀ ਸਾਰੀ ਟੀਮ ਦਾ, ਪਰਾਸ਼ਰ ਸਾਹਿਬ ਦਾ, ਸਭ ਦਾ ਮੈਂ ਧੰਨਵਾਦ ਕਰਦਾ ਕਿ ਅੱਜ ਅੰਮ੍ਰਿਤਸਰ ਦੇ ਲੋਕਾਂ ਨੂੰ ਬਹੁਤ ਵੱਡੀ ਇੱਕ ਰਾਹਤ ਮਿਲੀ ਹੈ ਔਰ ਜਿੰਨੀ ਟਰਾਂਸਪੇਰੈਂਸੀ ਨਾਲ ਇਹ ਕੰਮ ਹੋਇਆ, ਇਹਦੇ ਨਾਲ ਵਾਕਈ ਇੱਕ ਬਹੁਤ ਵੱਡਾ ਸੁਨੇਹਾ ਜਿਹੜਾ ਲੋਕਾਂ 'ਚ ਜਾਏਗਾ ਕਿ ਸਰਕਾਰ ਜਿਹੜੀ ਹੈ ਸਾਫ਼ ਨੀਅਤ ਵਾਲੀ ਸਰਕਾਰ ਹੈ, ਆਮ ਲੋਕਾਂ ਲਈ ਕੁਝ ਕਰਨਾ ਚਾਹੁੰਦੀ ਹੈ ਔਰ ਕਰ ਰਹੀ ਹੈ। ਸੋ ਮੈਂ ਇੱਕ ਵਾਰੀ ਫਿਰ ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਔਰ ਲੋਕਾਂ ਨੂੰ ਅਪੀਲ ਕਰਦਾ ਕਿ ਇਹ ਜਿਹੜਾ ਜਿਹੜੀ ਇਹ ਅਸੀਂ ਸ਼ਰਤ ਹਟਾਈ ਹੈ, ਇਹ ਕੋਈ ਟੈਂਪਰੇਰੀ ਨਹੀਂ ਹੈ, ਇਹ ਪਰਮਾਨੈਂਟ ਹੈ, ਇਹ ਰਹੂਗੀ। ਹੁਣ ਕੋਈ ਘਬਰਾਹਟ ਪਾਉਣ ਦੀ ਜਾਂ ਘਬਰਾਹਟ ਖਾਣ ਦੀ ਲੋੜ ਨਹੀਂ ਹੈ। ਤੁਸੀਂ ਆਰਾਮ ਨਾਲ ਆਓ, ਆਰਾਮ ਨਾਲ ਆ ਕੇ ਆਪਣਾ ਇੱਥੇ ਡਿਪਾਰਟਮੈਂਟ 'ਚ ਜਿਹੜੇ ਕੰਸਰਨਡ ਆਫੀਸਰਸ ਨੇ ਉਹਨਾਂ ਨੂੰ ਮਿਲੋ। ਜੇ ਤੁਹਾਨੂੰ ਕਿਸੇ ਨੂੰ ਕੋਈ ਦਿੱਕਤ ਆਉਂਦੀ ਹੈ ਤੇ ਐਸਸੀ ਸਾਹਿਬ ਖੈਰਾ ਸਾਹਿਬ ਬੈਠੇ, ਉਹਨਾਂ ਨੂੰ ਮਿਲੋ ਜਾ ਕੇ। ਉਹਦੇ ਬਾਵਜੂਦ ਵੀ ਕੋਈ ਦਿੱਕਤ ਆਉਂਦੀ ਹੈ ਤੇ ਸਾਡਾ ਆਫਿਸ ਹਾਥੀ ਗੇਟ ਦੇ ਵਿੱਚ, ਉੱਥੇ ਅਸੀਂ ਬੈਠੇ ਹਾਂ, ਸਾਡੀ ਟੀਮ ਬੈਠੀ ਹੈ, ਤੁਸੀਂ ਆ ਕੇ ਮਿਲੋ। ਤੁਹਾਡਾ ਪੂਰੀ ਇਮਾਨਦਾਰੀ ਦੇ ਨਾਲ ਤੁਹਾਡੇ ਕਨੈਕਸ਼ਨ ਜਿਹੜੇ ਆ ਤੁਹਾਨੂੰ ਮਿਲਣਗੇ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਸਰਕਾਰ ਹੋਰ ਵੀ ਆਮ ਲੋਕਾਂ ਲਈ ਜਿਹੜੇ ਹਿੱਤਾਂ ਦੇ ਕੰਮ ਨੇ ਕਾਰੋਬਾਰੀਆਂ ਦੇ, ਉਹ ਅਸੀਂ ਕਰਾਂਗੇ। ਧੰਨਵਾਦ।
ਬਿਲਕੁਲ ਜੀ, ਬਿਲਕੁਲ। ਕੀ ਕਹਿਣਾ ਸਰ, ਤੁਸੀਂ ਦੱਸੋ ਜੀ, ਇਹ ਜਿਹੜੇ ਕੈਂਪ ਨੇ ਰੈਗੂਲਰ ਲੱਗਣਗੇ?
ਨਹੀਂ, ਕੈਂਪ ਨਹੀਂ ਆਏ, ਰੈਗੂਲਰ ਸਾਡਾ ਉੱਥੇ ਸੁਵਿਧਾ ਸੈਂਟਰ ਬਣਿਆ। ਇਹਦੇ ਅੱਜ ਸ਼ੁਰੂ ਕਰਨ ਵਾਸਤੇ ਇਹ ਅਸੀਂ ਇਹ ਸ਼ੁਰੂਆਤ ਕੀਤੀ ਆ। ਸਾਡਾ ਬ- ਬਕਾਇਦਾ ਸੁਵਿਧਾ ਸੈਂਟਰ, ਜਿੱਦਾਂ ਤੁਸੀਂ ਆਮ ਤੌਰ ਤੇ ਕੋਈ ਵੀ ਕਨੈਕਸ਼ਨ ਲੈਂਦੇ ਜੇ, ਉਦਾਂ ਹੀ ਅਪਲਾਈ ਹੋਣੇ ਆ। ਇਹਦੇ ਨਾਲ ਲੋਕਾਂ ਨੂੰ ਸੁ- ਕੋਈ ਐਵੇਂ ਘਬਰਾਹਟ ਦੀ ਜ਼ਰੂਰਤ ਨਹੀਂ ਗੀ। ਅਸੀਂ ਡਾਕੂਮੈਂਟ ਉੱਥੇ ਲਿਖ ਕੇ ਕੋਈ ਉਹਦਾ ਜਿਹੜਾ ਜਿਹੜੇ ਜਿਹੜੇ ਚੀਜ਼ ਚਾਹੀਦੇ ਨੇ, ਨਾਰਮਲ ਜੋ ਵੀ ਹੈਗੇ ਨੇ, ਇੱਕ ਬੈ- ਆਪਣੀ ਪ੍ਰਾਪਰਟੀ ਦੀ, ਜੇ ਪ੍ਰਾਪਰਟੀ ਦੀ ਰਜਿਸਟਰੀ ਕੋਈ ਨਹੀਂ ਹੈਗੀ, ਤੁਸੀਂ ਪ੍ਰਾਪਰਟੀ ਦੀ ਰਸੀਦ ਲਾ ਸਕਦੇ ਜੇ, ਆਧਾਰ ਕਾਰਡ ਲਾਉਣਾ, ਫੋਟੋਆਂ ਲਾਉਣੀਆਂ, ਉਹ ਅਸੀਂ ਲਾ ਦਾਂਗੇ। ਕੋਈ ਇਦਾਂ ਦੀ ਮੁਸ਼ਕਲ ਨਹੀਂ ਹੈਗੀ। ਇਹ ਇਹ ਸਾਰਾ ਇਹਦੇ ਨਾਲ ਜਿਹੜਾ ਵਾ ਇਹ ਬੜੀ ਵੱਡੀ ਰਾਹਤ ਮਿਲੀ ਆ। ਬਿਜਲੀ ਬੋਰਡ ਦਾ ਵੀ ਆਉਣ ਸਮੇਂ 'ਚ ਕਰੋੜਾਂ ਰੁਪਈਏ ਦਾ ਰੈਵਨਿਊ ਦਾ ਵਾਧਾ ਹੋਣਾ, ਕਿਸੇ ਨੇ ਲੋਡ ਵਧਾਉਣਾ, ਉਹ ਸਰਕਾਰਾਂ ਜਿਹੜਾ ਵਾ ਜੋ ਜਿਨ੍ਹਾਂ ਨੂੰ ਜੁਰਮਾਨੇ ਪੈਂਦੇ ਸੀ, ਕੋਈ ਲੋਡ ਚੈੱਕ ਕਰ ਜਾਂਦਾ ਸੀ, ਉਹ ਬੜੀ ਵੱਡੀ ਰਾਹਤ ਆ। ਹੁਣ ਇਹਨਾਂ ਨੂੰ ਸ਼ਬਦਾਂ 'ਚ ਬਿਆਨ ਕਰੀਏ, we thankful to the government, thankful to the M L A ਸਾਹਿਬ, ਜਿਨ੍ਹਾਂ ਦੀ ਇਹ ਮਿਹਨਤ ਨਾਲ ਸਰ
ਸ਼ਬਦਾਂ 'ਚ ਕਹਿਣਾ ਹੋਵੇ ਤਾਂ ਸਿੰਪਲ ਪ੍ਰੋਸੀਜਰ ਹੋ ਗਿਆ, ਅੱਗੇ ਨਾਲੋਂ ਹੋ ਰਹੀ ਹੈ।
ਕੋਈ ਸਿੰਪਲ ਆਲਰੇਡੀ, ਬਿਲਕੁਲ ਸਿੰਪਲ, ਜਿਸ ਤਰ੍ਹਾਂ ਤੁਸੀਂ ਕਰਦੇ ਹੋ। No N O C, no N O C required. ਸਿਰਫ ਗਲਿਆਰਾ, ਗਲਿਆਰੇ ਦੇ ਵਿੱਚ ਅਸੀਂ ਲਵਾਂਗੇ, ਉਹ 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 ਚਾਹੀਦੀ ਆ, ਲੇਕਿਨ ਗਲਿਆਰੇ 'ਚ ਬਹੁਤ ਛੋਟਾ ਜਿਹਾ ਗਲਿਆਰਾ, ਉਹਦੇ ਵਿੱਚ ਇੰਨੇ ਜ਼ਿਆਦਾ ਕਨੈਕਸ਼ਨ ਤੇ ਇੱਥੇ ਹੀ ਆ। ਬਹੁਤ ਚੰਗਾ ਜੀ, ਵਾਹਿਗੁਰੂ ਜੀ, ਚੱਲ ਠੀਕ ਹੈ।
ਖਹਿਰਾ ਸਾਹਿਬ, ਕਿੰਨੇ ਕੁ ਬੈਨੀਫੀਸ਼ੀਅਰੀ ਨੇ ਜੀ, ਕਿੰਨੇ ਕੁ ਲੋਕਾਂ ਨੂੰ ਰਾਹਤ ਮਿਲਣ ਜਾ ਰਹੀ ਹੈ?
ਇਹ ਜਿਹੜਾ ਵੇਖੋ, ਸਾਡੇ ਕੋਲ ਇੱਥੇ ਕੋਈ ਸੱਤਰ ਤੋਂ ਅੱਸੀ ਹਜ਼ਾਰ ਕਨੈਕਸ਼ਨ ਨੇ ਇਹ ਵਾਲਡ ਸਿਟੀ ਦੇ ਵਿੱਚ, ਤੇ ਸਾਰੇ ਕਾਰੋਬਾਰ ਨੇ, ਜ਼ਿਆਦਾ ਕਮਰਸ਼ੀਅਲ ਕਨੈਕਸ਼ਨ ਨੇ, ਤੇ ਇਹ ਬਹੁਤ ਲੋਡ ਵਧਾਉਣ ਵਾਲਾ ਸੀ। ਇਹ ਛੇ ਸਾਲਾਂ ਤੋਂ ਆਪਾਂ ਕਹਿ ਦਈਏ ਵੀ ਦੋ ਹਜ਼ਾਰ ਉੱਨੀ 'ਚ ਇਹ ਐਨਓਸੀ ਦਾ ਇਹਨਾਂ ਨੇ ਕਾਰਪੋਰੇਸ਼ਨ ਨੇ ਲਾਇਆ ਸੀ, ਤੇ ਅੱਜ ਦੋ ਹਜ਼ਾਰ ਆਪਣੇ ਪੱਚੀ ਹੋ ਗਈ ਆ, ਤੇ ਤੁਸੀਂ ਆਪ ਹਿਸਾਬ ਲਾ ਲਓ ਵੀ ਇਹ ਕਿੱਡਾ ਵੱਡਾ ਫਾਇਦਾ। ਕੋਈ ਕ- ਕੋਈ ਛੋਟਾ ਦੁਕਾਨਦਾਰ ਹੋਵੇ, ਵੱਡਾ ਹੋ ਹੋਟਲ ਵਾਲਾ ਮਾਲਕ ਹੋਵੇ, ਕੋਈ ਕਿਸੇ ਨੇ ਨਵਾਂ ਕਨੈਕਸ਼ਨ ਘਰ ਦਾ ਲੈਣਾ ਹੋਵੇ, ਬਹੁਤ ਬੰਦਸ਼ਾਂ ਸੀ, ਬਹੁਤ ਹਰਾਸਮੈਂਟ ਸੀ। ਉਹ ਸਾਰਾ ਮਤਲਬ ਕਿ ਇਹ ਪੰਜਾਬ ਸਰਕਾਰ ਨੇ ਇਹ ਜਿਹੜੀ ਸ਼ਰਤ ਹਟਾਈ ਆ, ਆਉਣ ਵਾਲੇ ਸਮੇਂ ਦੇ ਵਿੱਚ ਸਾਰੇ ਲੋਕਾਂ ਨੂੰ ਬਹੁਤ ਇਹਦਾ ਵੱਡਾ ਬੈਨੀਫਿਟ ਮਿਲੂਗਾ। ਹਾਂ, thank thank.
Camera person Sukhpal ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਅੰਮ੍ਰਿਤਸਰ।